ਦੇ ਹੈਗੇ ਫੋਨ ਤੇ ਫੋਨ, ਪਤਾ ਨਹੀਂ ਰਿਸ਼ਤੇਦਾਰ ਵੀ ਲੈਣੀ ਬੰਨ ਲੈਂਦੇ ਨੇ। ਹਾਏ ਤਾਂ ਵੀਰੇ ਦਾ ਫੋਨ ਆ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਹੈ?
ਠੀਕ ਆ, ਹੋਰ ਸੁਣਾਓ ਘਰ ਪਰਿਵਾਰ?
ਵਧੀਆ ਵਧੀਆ ਵਧੀਆ, ਸਭ ਠੀਕ ਠਾਕ। ਤੂੰ ਸੁਣਾ, ਪ੍ਰਾਹੁਣਾ ਕਿਵੇਂ ਹੈ?
ਪ੍ਰਾਹੁਣਾ ਤਾਂ ਠੀਕ ਆ, ਭਰਜਾਈ ਦਾ ਕੀ ਹਾਲ ਆ?
ਜਮਾ ਲੋਟ ਹੈ ਤੇਰੀ ਭਰਜਾਈ ਬਈ, ਅੱਠੋ ਅੱਠ ਮਾਰਦੀ ਫਿਰਦੀ ਹੈ।
ਅੱਛਾ, ਮੈਂ ਤਾਂ ਫੋਨ ਕਰਨ ਆਈ ਸੀ।
ਹੂੰ। ਅਸਲ 'ਚ ਮੈਂ ਤੈਨੂੰ ਫੋਨ ਐਂ ਲਾਇਆ ਸੀ।
ਅੱਛਾ।
ਵੀ ਉਹ ਪ੍ਰਾਹੁਣੇ ਨੂੰ ਕਹਿ ਦੇ ਵੀ ਉਹ ਪੌਦਾ ਜੀਰੀ ਦਾ ਬੀਜ ਲੈ ਜਾਊਗਾ, ਫਿਰ ਅਸੀਂ ਕਿਸੇ ਹੋਰ ਨੂੰ ਚੁਕਾ ਦਾਂਗੇ।
ਜੀਰੀ ਤਾਂ ਨਾਲੇ ਉਹ ਪੀਲੀ ਉਸੇ ਤਾਂ ਬੰਦ ਕਰਤੀ ਲਾਣੀ। ਫਿਰ ਮੈਂ ਤਾਂ ਐਂ ਕਹਿੰਦੀ ਸੀ ਵੀ ਕੋਈ ਚੱਜ ਦੀ ਹੋਰ ਫਸਲ ਦੱਸ ਦੇ ਜਿਸ ਨਾਲ ਚਾਰ ਪੈਸੇ ਬਣ ਜਾਣ, ਕਿਉਂਕਿ ਜੀਰੀ ਲਾ ਲਾ ਕੇ ਥੱਕ ਕੇ ਪਈ ਆ, ਨਾ ਤਾਂ ਕੁਝ ਬਚਦਾ ਸਾਨੂੰ।
ਫਸਲ ਤਾਂ ਨਾ ਐਂ ਹੈ ਵੀ ਸਾਰੀ ਚੱਜ ਦੀ ਹੁੰਦੀ ਹੈ, ਬੰਦਾ ਕਰਨ ਵਾਲਾ ਹੋਣਾ ਚਾਹੀਦਾ ਹੈ।
ਤੇਰਾ ਜੀਜਾ ਰੋਈ ਜਾਂਦਾ ਹਰ ਵਾਰੀ, ਹੋਰ ਕਹੀ ਜਾਂਦਾ ਕੁਝ ਬਚਦਾ ਨਹੀਂ ਬਚਦਾ ਨਹੀਂ, ਕੋਈ ਹੋਰ ਚੀਜ਼ ਲਾਵਾਂਗੇ, ਜੀਰੀ 'ਚ ਤਾਂ ਕੁਝ ਪੱਲੇ ਨਹੀਂ ਪੈਂਦਾ।
ਹੁਣ ਤੂੰ ਐਂ ਲਾ ਲੈ ਆਪਾਂ ਹੁਣ ਬਸ ਬਚਤ ਤਾਂ ਫਿਰ ਹੁਣ ਤੂੰ ਐਂ ਲਾ ਲੈ ਵੀ ਆਪਾਂ ਆਲੂ ਲਾਏ ਸੀ ਪਿਛਲੀ ਗੇਲ।
ਅੱਛਾ।
ਐਤਕੀ ਵੀ ਲਾਏ ਨੇ।
ਹੂੰ।
80,000 ਦੇ ਹੋ ਜਾਂਦੇ ਨੇ ਕਿੱਲੇ ਚੋਂ, ਨਾਲੇ ਪਾਣੀ ਘੱਟ ਭਾਲਦੇ ਨੇ।
ਹੈਂ?
ਹਾਂ।
ਸੋਹਣੇ ਪੈਸਿਆਂ ਦੇ ਹੋ ਗਏ ਫਿਰ ਤਾਂ।
ਸੋਹਣੇ ਵਜਨ ਦੇ ਹੋ ਗਏ, ਨਾ ਕੋਈ ਖਰਚਾ ਵਾਲਾ ਕੋਈ ਐ ਲਵਾਈ ਦਾ ਹੋਊ। ਚੱਲ ਵਢਾਈ ਵੇਲੇ ਜਿੰਨਾ ਕੁ ਵਢਾਈ ਦਾ ਹੋ ਜਾਂਦਾ ਉਨਾ ਖਰਚਾ ਹੁੰਦਾ।
ਫਿਰ ਮੈਂ ਤੇਰੇ ਜੀਜੇ ਨੂੰ ਵੀ ਸਲਾਹ ਦੇ ਦੂੰਗੀ ਵੀ ਆਲੂ ਹੀ ਲਾ ਲੈਂਦੇ ਆਪਾਂ।
ਹਾਂ ਲਾ ਲਓ ਆਲੂ, ਆਲੂਆਂ 'ਚ ਤਾਂ ਫਾਇਦਾ ਹੈ ਆਲੂ ਤਾਂ। ਬਾਊ ਤੂੰ ਐਂ ਲਾ ਲਾ ਵੀ ਪਾਣੀ ਘੱਟ ਭਾਲਦੇ ਨੇ, ਮਿਹਨਤ ਘੱਟ ਹੁੰਦੀ ਹੈ। ਤੂੰ ਐਂ ਲਾ ਲਾ ਵੀ 70-80 ਹਜ਼ਾਰ ਦੇ ਕਿੱਲੇ 'ਚ ਹੋ ਜਾਂਦੇ ਨੇ, ਜੇ ਲਾ ਲਾ ਤੂੰ 70 ਤੇ ਵੀ ਹੋ ਗਏ ਕਿੱਲੇ 'ਚੋਂ, ਫਿਰ ਵੀ ਆਪਾਂ ਨੂੰ ਕੀ ਮਾੜੇ ਨੇ।
ਨਾ ਇਹ ਤਾਂ ਬਹੁਤ ਵਧੀਆ ਫਿਰ, ਜੇ ਇੰਨੇ ਦੇ ਹੋ ਜਾਂਦੇ ਆ ਫਿਰ ਤਾਂ ਆਪਾਂ ਆਲੂ ਹੀ ਲਾ ਲਾਂਗੇ।
ਹਾਂ ਹਾਂ, ਲਾ ਲਓ ਆਲੂ ਲਾ ਲਓ, ਕੋਈ ਚੱਕਰ ਨਹੀਂ।
ਲੈ ਮੈਂ ਅੱਜ ਹੀ ਗੱਲ ਕਰਦੀ ਆ ਫਿਰ ਤੇਰੇ ਜੀਜੇ ਨਾਲ, ਆਲੂ ਲਵਾਨੀ ਆ।
ਹਾਂ, ਕਰ ਲਿਓ ਕਰ ਲਿਓ, ਕੋਈ ਨੀ। ਕਦੋਂ ਆਉਂਗੇ?
ਬਸ ਹਲੇ ਮਾੜਾ ਜਿਹਾ ਕੰਮ ਕਰ ਜਾ, ਤੇਰਾ ਜੀਜਾ ਬੀਜੀ ਸੀਗਾ। ਤੇ
ਕੰਮ ਕਾਰ ਤਾਂ ਬਈ ਤੁਹਾਡੇ ਮੁੱਕਦੇ ਨੀ ਰਹਿੰਦੇ, ਤੁਸੀਂ ਤਾਂ ਬਾਹਲੇ ਭੈੜੇ ਹੋ ਰਹੇ ਹੋ, ਆਉਂਦੇ ਤਾਂ ਹੈ ਨੀ ਆਪ, ਮੈਂ ਤਾਂ ਆਪ ਨੀ ਆਉਂਦਾ ਫਿਰ।
ਤੂੰ ਮਾਰ ਜੀ ਮਾੜਾ ਜਿਹਾ ਗੇੜਾ। ਹੈਂ?
ਤੇ ਤੂੰ ਆ ਜੀ, ਮੈਂ ਹੀ ਆ ਗਿਆ ਹੁਣ ਦੋ ਗੇਲਾ।
ਲੈ ਹੋਰ ਤੂੰ ਆ ਕੇ ਮਾਰ ਜੀ ਗੇੜਾ। ਹੈਲੋ।
ਹੈਲੋ। ਹਾਂ ਬਈ, ਰੇਂਜ ਘਟਦੀ ਹੈ।
ਹਾਂ ਕੱਟ ਗਈ ਸੀ ਆ, ਇੱਥੇ ਮਾੜੀ ਜੀ ਘੱਟ ਆਉਂਦੀ ਆ ਰੇਂਜ।
ਹਾਂ
ਤੂੰ ਐ ਕਰੀ, ਗੇੜਾ ਮਾਰ ਜੀ, ਜਦ ਫਿਰ ਸਾਨੂੰ ਟਾਈਮ ਲੱਗਿਆ ਅਸੀਂ ਆ ਜਾਂਗੇ।
ਹਾਂ ਹਾਂ, ਮੈਂ ਤੈਨੂੰ ਐਂ ਕਹਿੰਦਾ ਸੀ ਇੱਕ ਗੱਲ ਹੋਰ ਆ।
ਹਾਂ।
ਤੂੰ ਐਂ ਕਹਿੰਦੀ ਪ੍ਰਾਹੁਣੇ ਨੂੰ ਵੀ ਆਲੂ ਤਾਂ ਲਾਊਗਾ ਉਹ, ਆਲੂ ਦਾ ਬੀਜ ਵਧੀਆ ਲੈ ਲੂਗਾ।
ਹੂੰ।
ਇੱਕ ਆਉਂਦੇ ਨੇ ਲਾਲ ਜਿਹੇ ਆਲੂ ਆਉਂਦੇ ਨੇ ਇੱਕ।
ਅੱਛਾ।
ਮੈਂ WhatsApp ਤੇ ਭੇਜ ਦੂੰ ਉਹਨਾਂ ਦਾ ਨਾਂ ਕੰਪਨੀ ਦਾ।
ਚੱਲ ਠੀਕ ਆ, ਭੇਜ ਦੀ। ਚੱਲ ਮੈਂ ਤੇਰੇ ਜੀਜੇ ਨੂੰ ਹੱਥ ਨੇ ਕਹਿਨੀ ਆ, ਆਲੂ ਲਵਾਨੀ ਆ।
ਹਾਂ ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਚੱਲ ਠੀਕ ਹੈ ਵੀਰੇ, ਸਤਿ ਸ੍ਰੀ ਅਕਾਲ।
ਠੀਕ ਹੈ, ਠੀਕ ਹੈ ਬਾਈ, ਸਤਿ ਸ਼੍ਰੀ ਅਕਾਲ।
ਲੈ ਇਹ ਤਾਂ ਕੰਮ ਹੀ ਲੋਟ ਆਜੂ, ਜੇ ਆਲੂ ਇੰਨੇ ਮਹਿੰਗੇ ਆ ਫਿਰ ਤਾਂ ਆਲੂ ਹੀ ਲਵਾ ਲਾਂਗੇ, ਜੀਰੀ ਕਾਹਨੂੰ ਲਵਾਣੀ ਆ? ਨਾਲੇ ਪਾਣੀ ਦਾ ਔਖਾ, ਪਾਣੀ ਡੂੰਘੇ ਹੁੰਦੇ ਜਾ ਰਹੇ ਆ। ਅੱਜ ਹੀ ਕਰਦੀ ਆ ਗੱਲ।
ਏ ਪ੍ਰੀਤ, ਲਿਆ ਦੇ ਪਾਣੀ, ਮੈਂ ਫਿਰ ਲੇਟ ਹੋ ਜਾਊਂਗਾ।
ਆਈ।
ਬਰਫ਼ ਪਾ ਲਈ ਨਾਲੇ।
ਸੱਚ, ਮੈਂ ਤਾਂ ਇਹਨਾਂ ਨਾਲ ਗੱਲ ਵੀ ਕਰਨੀ ਭੁੱਲ ਗਈ। ਆ ਲਓ।
ਇਸ ਧਰ ਦੇ। ਉਹ ਕਰਤਾ ਤੀ, ਬਰਫ਼ ਪਾ ਦਿੱਤੀ?
ਹਾਂ, ਪਾਤੀ।
ਬਸ ਠੀਕ ਹੈ।
ਨਾਲੇ ਮੈਂ ਨਾ ਮੇਰੇ ਵੀਰੇ ਨਾਲ ਗੱਲ ਕਰੀ ਤੀ, ਮੈਂ ਤੁਹਾਨੂੰ ਦੱਸਣਾ ਭੁੱਲ ਗਈ।
ਹਾਂ।
ਮੈਂ ਉਹਨੂੰ ਪੁੱਛਿਆ ਸੀ ਵੀ ਆਪਾਂ ਜੇ ਜੀਰੀ ਨਾ ਲਾਈਏ, ਕੋਈ ਹੋਰ ਫਸਲ ਲਾ ਲਈਏ।
ਹੋਰ ਫਸਲ ਲਾ ਲਈਏ? ਜੀਰੀ, ਸਾਰੇ ਲੋਕ ਜੀਰੀ ਹੀ ਲਾਉਂਦੇ ਨੇ, ਆਪਾਂ ਵੀ ਜੀਰੀ ਲਾਵਾਂਗੇ, ਹੋਰ ਕੀ ਲਾਵਾਂਗੇ?
ਜੀਰੀ 'ਚ ਕੁਝ ਬਚਦਾ ਤਾਂ ਹੈ ਨਹੀਂ, ਨਾਲੇ ਆਪ ਹੀ ਕਹੀ ਜਾਂਦੇ ਹੋ।
ਬਚਦਾ ਤਾਂ ਫਿਰ ਹੁਣ ਬਚੇ ਨਾ ਬਚੇ, ਜਿੱਧਰ ਗਿਆ ਬਾਣੀ ਉੱਧਰ ਗਿਆ ਬਾਜ਼ਾਰ, ਉਹ ਕੰਮ ਹੈ ਆਪਣਾ, ਫਿਰ ਹੋਰ ਕਰਾਂਗੇ।
ਮੇਰੀ ਗੱਲ ਸੁਣ, ਮੇਰੇ ਵੀਰੇ ਉਹਨਾਂ ਨੇ ਨਾ ਆਲੂ ਲਾਏ ਸੀ।
ਹਾਂ।
ਆਲੂਆਂ 'ਚ ਉਹਨਾਂ ਨੂੰ 80,000 ਬਚਿਆ।
80,000 ਆਲੂਆਂ ਚੋਂ?
ਹਾਂ।
ਸੁਣਿਆ ਤਾਂ ਕਦੇ ਹੋਇਆ ਨਹੀਂ ਪ੍ਰੀਤ, 80,000 ਕਿਹੜੇ ਹਿਸਾਬ ਨਾਲ ਬਚ ਗਿਆ?
ਲੈ ਹੈ, ਮੇਰੇ ਭਰਾ ਝੂਠ ਨਹੀਂ ਬੋਲਦੇ ਹੈਗੇ।
ਝੂਠ ਤਾਂ ਨਹੀਂ, ਝੂਠ ਤਾਂ ਫਿਰ ਬੀਤ ਬਲਜੀਤ ਵੀ ਨਹੀਂ ਬੋਲਦਾ ਨਾ, ਉਹ ਤਾਂ ਕਹਿੰਦਾ ਮੈਂ ਲਾ ਕੇ ਆਲੂ ਸਫੈਦਿਆਂ ਚ ਰੋਇਆ ਤੀ, ਤੇਰੇ ਭਾਈ ਕਹਿੰਦੇ 80,000 ਦੇ ਨਿਕਲੇ।
ਉਹ ਤਾਂ ਗਾਣਾ, ਗਾਣੇ ਦਾ ਕੀ ਆ? ਗਾਣੇ ਵਾਸਤੇ ਤਾਂ ਬੰਦਾ ਕੁਝ ਵੀ ਕਹਿ ਦਿੰਦਾ। ਮੇਰੀ ਗੱਲ ਸੁਣ, ਆਲੂ ਲਾਵਾਂਗੇ ਇਸ ਵਾਰੀ ਆਪਾਂ।
ਯਾਰ ਮੇਰਾ ਮਨ ਨਹੀਂ ਮੰਨਦਾ ਪ੍ਰੀਤ, ਕਿਤੇ ਪੰਗਾ ਨਾ ਛਿੜ ਜੇ, ਤੂੰ ਰਹਿਣ ਦੇ, ਮੈਂ ਕਹਿੰਦਾ ਵੀ।
ਲੈ, ਮੇਰੇ ਵੀਰੇ ਨੇ ਗੱਡੀ ਲੈ ਲਈ ਆਲੂਆਂ ਦੇ ਸਿਰ ਤੇ।
ਆਲੂਆਂ ਦੇ ਸਿਰ ਤੇ?
ਲੈ ਹੋਰ, ਪਹਿਲਾਂ ਤੈਨੂੰ ਪਤਾ ਸਾਈਕਲ ਤੇ ਫਿਰਦਾ ਹੁੰਦਾ ਸੀ।
ਹਾਂ।
ਹੁਣ ਤਾਂ ਖੇਤ ਵੀ ਗੱਡੀ 'ਚ ਜਾਂਦਾ।
ਖੇਤ ਵੀ ਗੱਡੀ 'ਚ?
ਬਰੀਜਾ ਗੱਡੀ ਕਢਾਈ ਆ ਨਵੀਂ।
ਮਤਲਬ ਫਿਰ ਜੇ
ਆਪਾਂ ਲਾ ਕੇ ਦੇਖ ਲੈਂਦੇ ਆ, ਆਪਾਂ ਨੂੰ ਕੀ ਫਰਕ ਪੈਂਦਾ।
ਜੇ ਨਿਕਲੇ ਵਧੀਆ, ਫਿਰ ਮੈਂ ਵੀ ਉਹ ਲੈ ਲੂੰਗਾ ਦੂਜੀ, ਆਪਾਂ ਉਹ ਆਟੋ ਜਿਹਾ ਲੈ ਲਾਂਗੇ, ਉਹ ਤੇ ਲਿਆਇਆ ਕਰੂੰਗਾ ਹਰਾ, ਫਿਰ ਆਪਾਂ ਮੋਟਰਸਾਈਕਲ ਤੇ ਨਹੀਂ ਉਹ ਕਰਦੇ ਹੈਗੇ।
ਹੋਰ ਜੀਰੀ ਜੂਰੀ ਨੂੰ ਛੱਡੋ ਤੁਸੀਂ, ਇਸ ਵਾਰੀ ਆਲੂ ਲਾਵਾਂਗੇ ਆਪਾਂ।
ਆਲੂ ਲਾ ਦਈਏ ਫਿਰ, ਐਂ ਕਰ, ਆਲੂ ਹੀ ਲਾ ਦਾਂਗੇ। ਚੱਲ ਠੀਕ ਹੈ ਫਿਰ, ਤੇਰੀ ਮੰਨ ਕੇ ਦੇਖ ਲੈਣਾ ਫਿਰ। ਮੇਰਾ ਮਨ ਤਾਂ ਨਹੀਂ ਮੰਨਦਾ, ਪਰ ਤੂੰ ਕਹਿ ਰਹੀ ਹੈ ਜੇ ਭਾਈ ਤਾਂ ਠੀਕ ਹੈ ਫਿਰ, ਤੇਰੇ ਭਾਈ ਵੀ ਸੱਚੇ ਨੇ।
ਮੇਰੇ ਪਿੱਛੇ ਲੱਗ ਕੇ ਦੇਖ ਤਾਂ ਸਹੀ, ਮੇਰੇ ਭਰਾ ਕੋਈ ਘਾਟੇ ਵਾਲੀ ਚੀਜ਼ ਨਹੀਂ ਲਾਉਂਦੇ ਹੈਗੇ।
ਹਨਾ, ਗੱਲ ਸਹੀ ਹੈ, ਕਹਿੰਦੇ ਹੁੰਦੇ ਨੇ ਨਾ ਵੀ ਹਰੇਕ ਕਾਮਯਾਬ ਬੰਦੇ ਦੇ ਪਿੱਛੇ ਔਰਤ ਦਾ ਹੱਥ ਹੁੰਦਾ ਹੈ। ਕੀ ਪਤਾ ਵੀ ਤੈਂ ਮੈਨੂੰ ਸਲਾਹ ਦਿੱਤੀ ਵੀ ਚੰਗੀ ਸਲਾਹ ਹੋਵੇ, ਹਨਾ।
ਲੈ ਹੋਰ, ਮੈਂ ਮਾੜੀ ਥੋੜੀ ਦਊਂਗੀ।
ਠੀਕ ਹੈ, ਚਲ ਐਂ ਕਰਦੇ ਫਿਰ, ਆਲੂ ਲਾ ਲਾਂਗੇ ਐਤਕੀ। ਚੰਗਾ, ਆਲੂ ਵਾਲੇ ਪਰੌਂਠੇ ਲਾ ਕੇ ਦਿਆ ਕਰੀਂ ਰੋਜ਼ ਫਿਰ, ਜਦੋਂ ਵਧੀਆ ਹੋ ਗਏ।
ਮੈਂ ਕਹਿੰਨੀ ਆ ਆਪਾਂ ਰੋਜ਼ ਲਾਇਆ ਕਰਾਂਗੇ, ਆਪਾਂ ਤਾਂ ਨਵੀਂ ਗੱਡੀ ਵੀ ਲਵਾਂਗੇ, ਆਲੂ ਹੋਣ ਤਾਂ ਦੇ।
ਹਾਂ ਠੀਕ ਹੈ, ਗੱਡੀ ਤੇ ਵੀ ਲਿਖਾਵਾਂਗੇ ਆਲੂ ਵਾਲੇ।
ਇੱਕ ਗੱਲ ਹੋਰ ਸੁਣ।
ਹਾਂ।
ਹੋਰ ਨਾ ਕਿਸੇ ਨੂੰ ਦੱਸ ਦੀਂ।
ਨਾ ਨਾ।
ਆਲੇ ਦੁਆਲੇ ਵਾਲਿਆਂ ਨੂੰ ਵੀ ਅਸੀਂ ਆਲੂ ਲਾਵਾਂਗੇ।
ਲੈ ਉੱਚੀ ਨਾ ਬੋਲ, ਆਲੇ ਦੁਆਲੇ ਸਕੀਮ ਪਤਾ ਕੀ ਹੈ, ਲੋਕ ਕੰਧਾਂ ਦੇ ਵੀ ਕੰਨ ਹੁੰਦੇ ਨੇ।
ਕਿਤੇ ਲੋਕ ਪਹਿਲਾਂ ਹੀ ਲਾ ਲੈਣ ਆਪਣੇ ਤੋਂ।
ਆਪਣੇ ਵਾਲੇ ਗਵਾਂਢੀ ਤਾਂ ਨਾਲੇ ਨਹੀਂ ਪਤਾ ਉਹਦੀ ਸੁਣ ਲੈਣ ਜਰਕ ਨੇ ਆਲੂ ਵਾਲੀ ਨੂੰ, ਉਹਨੂੰ ਬੰਦੇ ਨੂੰ ਫੋਨ ਕਰ ਲੈਣ ਵੀ ਆਲੂ ਲਾਉਣੇ ਨੇ। ਬੋਚ ਕੇ ਇਹ ਤਾਂ ਐਂ ਪਤਾ ਲੱਗੇ, ਬਰੀਜਾ ਦੇ ਮੂਹਰੇ ਲਿਖਿਆ ਰੱਖਿਆ ਹੋਵੇ ਵੀ ਆਲੂ ਵਾਲੇ, ਦੂਰੋਂ ਪਤਾ ਲੱਗੇ।
ਕੰਨ ਲਾ ਕੇ ਕੋਈ ਚੱਲ ਠੀਕ ਆ।
ਚੰਗਾ।
ਸ਼ੁਕਰ ਆ ਮੰਨ ਤਾਂ ਗਿਆ ਆਲੂ ਲਾਉਣ ਨੂੰ।
ਆਲੂ ਲਾਵਾਂਗੇ, ਆਲੂ ਲਾ ਕੇ ਸਫੈਦਿਆਂ ਚ।
ਵੇਚ ਆਏ ਆਲੂ? ਕਿੰਨੇ ਕੁ ਦੇ ਹੋ ਗਏ?
ਇਹ ਹੋ ਗਏ ਜਿਹੜੇ ਹੋਣੇ।
ਨਾ ਦਵਾਈ ਸੂਟ, ਦੱਸ ਤਾਂ ਦੇ ਕਿੰਨੇ ਕੁ ਦੇ ਬਣ ਗਏ?
ਇਹ ਜਿੰਨੇ ਕਦੇ ਬਣੇ ਨੇ, ਕੱਲਾ ਤੇਰਾ ਸੂਟ ਹੀ ਆਊਗਾ, ਹੋਰ ਆਉਂਦਾ ਵੀ ਕੁਛ ਨਹੀਂ। ਜਿੰਨੇ ਪੈਸੇ ਲੱਗੇ ਤੀ ਉਹ ਤਾਂ ਕੀ ਮੋੜਨੇ ਤੀ, ਸਗੋਂ ਪੱਲਿਓਂ ਪੈ ਗਏ।
ਕਿਉਂ?
ਲਾ ਦੋ ਆਲੂ, ਲਾ ਦੋ ਆਲੂ। ਕਿਉਂਕਿ 15 ਗੱਟੇ ਨਿਕਲੇ ਨੇ ਸਾਰੇ ਕਿੱਲੇ ਚੋਂ। ਸੁਣਿਆ ਕਦੇ ਕਿਸੇ ਦੇ 15 ਗੱਟੇ ਨਿਕਲੇ ਹੁਣ? ਮੈਂ ਬਹੁਤ ਨੂੰ ਪੁੱਛ ਲਿਆ, ਅਗਲਾ ਕਹਿੰਦਾ ਬਾਈ 60 70 ਗੱਟਿਆਂ ਤੋਂ ਤਾਂ ਥੱਲੇ ਕਦੇ ਨਿਕਲਦੀ ਨਹੀਂ ਹੁੰਦੇ, ਤੇਰੇ ਕਿਹੜੇ ਹਿਸਾਬ ਨਾਲ ਨਿਕਲੇ? ਮੈਂ ਕਿਹਾ ਮੇਰੇ ਸਾਲਿਆਂ ਨੇ ਸਲਾਹ ਦਿੱਤੀ ਤੀ, ਉਹ ਕਹਿੰਦੇ ਤੇ ਇੱਥੋਂ ਲੈ ਜੀ।
15? ਮੇਰੇ ਭਾਈ ਤਾਂ 150-150 ਗੱਟਾ ਕੱਢਦੇ ਨੇ।
ਤੇ ਪਤਾ ਨਹੀਂ ਤੇਰੇ ਭਾਈ ਕਿੱਥੋਂ ਦਾ, ਕਿਹੜੇ ਅਸਮਾਨ ਤੋਂ ਤਾਂ ਲਿਆਉਂਦੇ ਨੇ ਵੀ, ਪਤਾ ਨਹੀਂ ਕੀ ਕਰਦੇ ਨੇ। ਤੇਰੇ ਭਾਈ ਹੋ ਗਏ ਗਾਂ ਦੀ ਮਾਰਦੀਆਂ ਗੱਲਾਂ, ਉਹਨਾਂ ਦੇ ਤਾਂ ਪਤਾ ਨਹੀਂ ਕਿੱਥੋਂ ਨਿਕਲ ਆਉਂਦੇ ਨੇ ਇੰਨੀ ਇੰਨੀ ਫਸਲ। ਆਪਣੇ ਤਾਂ ਦੇਖ ਲੈ ਤੇਰੇ ਸਾਹਮਣੇ ਐ 15 ਗੱਟੇ ਹੈ, ਦੱਸ ਕੀ ਕਰੇ ਬੰਦਾ।
ਸੱਚੀ ਕਹਿੰਦਾ ਵੇ?
ਹੋਰ ਮੈਂ ਝੂਠ ਬੋਲਦਾ? ਹੁਣ ਮੈਂ ਤਾਂ ਉਹਨਾਂ ਨੂੰ ਵੇਚਣ ਜਾਣ ਜੋਗਾ ਵੀ ਨਹੀਂ, ਉੱਥੇ ਲਿਜਾ ਕੇ ਸੋਹਣਾ ਲੱਗੂਗਾ? ਉੱਥੇ 15 ਗੱਟੇ ਲੈ ਜਾਂਦਾ, ਅਗਲਾ ਕਹੂਗਾ ਬਈ ਇਹ ਕਿੰਨੇ ਕਿੱਥੋਂ ਚੋਂ ਦੀ ਕਿੱਲੇ ਚੋਂ ਨਿਕਲੇ ਨੇ ਭਾਈ, ਕਹਿੰਦਾ ਵਧੀਆ ਲੱਗੂ ਮੈਂ ਉੱਥੇ। ਕਿੱਥੇ ਲੈ
ਮੇਰੇ ਭਾਈਆਂ ਦੇ ਤਾਂ ਇੰਨੇ ਇੰਨੇ ਨਿਕਲਦੇ ਨੇ, ਕਦੇ 100 ਗੱਟਾ, ਕਦੇ 150, 80 90 ਤੋਂ ਤਾਂ ਘੱਟ ਨਿਕਲਦੇ ਹੀ ਨਹੀਂ ਹੈਗੇ।
ਤੇਰੇ ਭਾਈਆਂ ਦੇ। ਹੋਰ ਹੋਰ ਫਿਰ ਆਪਣੇ ਕਾਹਤੋਂ ਨਹੀਂ ਨਿਕਲੇ ਬਈ? ਆਪਣੇ ਵੀ ਕੋਈ ਦੱਸ ਦੇ ਕਮੀ ਕੀ ਹੋ। ਤੇਰੇ ਭਾਈਆਂ ਨੇ ਜਿੱਥੋਂ ਕਿਹਾ ਮੈਂ ਉੱਥੋਂ ਵੀ ਲੈ ਕੇ ਆਇਆ। ਕਹਿੰਦਾ ਬਾਈ ਜੇ ਬੇੜਾ ਕਾਹਨੂੰ ਲੈ ਰੱਖਤੀ ਰੇ ਸੇ ਪਰੇ।
ਕੋਈ ਰੇਹ ਸਪਰੇ 'ਚ ਕਮੀ ਰੱਖਤੀ ਹੋਏਗੀ ਤੂੰ।
ਇਹ ਤੂੰ ਮੇਰੀ ਗੱਲ ਸੁਣ ਲੈ, ਮੇਰੇ ਨਾਲ ਬਾਹਲਾ ਹੋਣਾ ਕਰ। ਉਹਨੂੰ ਫੋਨ ਲਾ, ਉਹਨੂੰ ਫੋਨ ਲਾ ਕੇ ਕਹਿ ਵੀ ਭਾਈ ਸਾਡੇ ਤਾਂ ਘਾਟਾ ਪੈ ਗਿਆ ਵੀ ਤੂੰ ਚੰਗੀ ਤੂੰ ਲੈ ਪੁੱਛ ਉਹਨੂੰ, ਕਹਿੰਦੇ ਤੈਂ ਸਲਾਹ ਦਿੱਤੀ ਤੀ, ਕਰ ਗੱਲ ਉਹਨੂੰ।
ਲੈ ਮੈਂ ਹੁਣੇ ਪੁੱਛਦੀ ਆ। ਲੈ ਉਹਨਾਂ ਦੇ ਤਾਂ ਇੰਨੀ ਫਸਲ ਹੁੰਦੀ ਆ।
ਉਹਨਾਂ ਨੇ ਵੀ ਆਲੂ ਇਹ ਤੀ, ਉਹਨਾਂ ਨੂੰ ਪੁੱਛ ਵੀ ਤੁਹਾਡੇ ਕਿੰਨੇ ਨਿਕਲੇ ਨੇ, ਪੁੱਛੀ ਪੁੱਛੀ।
ਲੈ ਤੇਰੇ ਸਾਹਮਣੇ ਹੀ ਪੁੱਛਦੀ ਆ।
ਵੀ ਇੱਕੋ ਥਾਂ ਤੋਂ ਵੀ ਆਇਆ ਤੀ, ਹੁਣ ਇਹ ਵੀ ਨਹੀਂ ਪਤਾ ਭੈਣ ਦੇ ਨੇ ਆਪ ਇੱਕੋ ਥਾਂ ਤੋਂ ਲਿਆਂਦਾ ਦੀ ਕਿ ਨਾ।
ਹੈਲੋ, ਹਾਂ ਵੀਰੇ ਸਤਿ ਸ੍ਰੀ ਅਕਾਲ। ਹਾਂ ਮੈਂ ਤਾਂ ਠੀਕ ਹਾਂ। ਅੱਛਾ ਵੀਰੇ ਆਲੂ ਕਿਵੇਂ ਰਹੇ ਆਪਣੇ? ਕੀ? ਅੱਛਾ
ਕੀ ਹੋ ਗਿਆ?
ਘਾਟਾ ਪੈ ਗਿਆ। ਓਹੋ ਬੜੀ ਮਾੜੀ ਹੋਈ ਇਹ ਤਾਂ ਹੈ। ਇੱਧਰ ਸਾਡੇ ਵੀ ਬਸ 15 ਗੱਟੇ ਨਿਕਲੇ ਆ ਸਾਰੇ। ਲੈ ਦੱਸ ਵੀਰੇ, ਫਿਰ ਐ ਤਾਂ ਖਰਚਾ ਵੀ ਨਹੀਂ ਪੂਰਾ ਹੋਣਾ ਆਪਣਾ, ਹਨਾ? ਓਹੋ ਇਹ ਤਾਂ ਬੜੀ ਮਾੜੀ ਹੋਈ।
ਇਹ ਮਾੜੀ ਹੋਣ ਵਾਲੀ ਹੋ ਗਈ।
ਹੈਂ
ਨੂੰ ਐ ਪੁੱਛ ਵੀ ਹੁਣ ਇਹਦਾ ਹੱਲ ਕੀ ਹੈ ਇਹਦਾ, ਕੀ ਕਰੀਏ, ਦੱਸ ਕੀ ਕਰੀਏ? ਉਦੋਂ ਦਾ ਕਹਿਤਾ ਚੱਕ ਕੇ ਮੂੰਹ, ਕਹਿੰਦਾ ਲਾ ਦੋ, ਮੇਰੀ ਗਾਰੰਟੀ ਹੈ।
ਚੱਲ ਮੈਂ
ਹੁਣ ਗਾਰੰਟੀ ਕਿੱਥੇ ਗਈ?
ਗੱਲ ਤਾਂ ਕਰ ਲੈਣ ਦੇ ਹੁਣ ਮੈਨੂੰ।
ਕਰ।
ਅੱਛਾ ਫਿਰ ਹੁਣ ਕੀ ਲਾਵਾਂਗੇ? ਅੱਛਾ ਉਹਦੇ 'ਚ ਵਧੀਆ ਪੈਸੇ ਬਣਦੇ ਆ। ਚੱਲ ਕੋਈ ਨਾ ਮੈਂ ਕਰਦੀ ਆ ਸਲਾਹ। ਅੱਛਾ ਮੱਕੀ ਬੀਜ ਲਈਏ।
ਕੋਈ ਨਾ, ਮੈਂ ਕਹਿੰਨੀ ਆ। ਹਾਂ, ਫਿਰ ਮੱਕੀ ਲਾ ਲਾਂਗੇ, ਦੇਖ ਲਾਂਗੇ। ਚੱਲ ਠੀਕ ਆ ਵੀਰੇ। ਅੱਛਾ, ਸਤਿ ਸ਼੍ਰੀ ਅਕਾਲ। ਚੱਲ ਧਿਆਨ ਰੱਖਿਓ, ਟੈਨਸ਼ਨ ਨਾ ਲਈਓ। ਹਾਂ, ਕੋਈ ਨਾ।
ਕਾਦੀ ਮੱਕੀ ਲਾ ਲਾਂਗੇ, ਕੀ ਕਹੀ ਜਾਨੀ ਐ?
ਬੇ ਉਹਨਾਂ ਨੂੰ ਵੀ ਘਾਟਾ ਪੈ ਗਿਆ ਇਸ ਵਾਰੀ ਤਾਂ।
ਲੈ, ਕਰ ਲੋਕ ਭਲਾ। ਸਾਨੂੰ ਤਾਂ ਐ ਨਿਕਲਦੇ ਨੇ, ਸਾਨੂੰ ਤਾਂ ਇੰਨੇ ਦੇ ਨਿਕਲ ਗਏ, ਸਾਡੇ ਤਾਂ ਇੰਨੇ ਗੱਟੇ ਨਿਕਲ ਗਏ, ਐ ਕਰ ਦਿਓ, ਬਾਹ ਕਰ ਦਿਓ, ਤਾਂ ਤੱਕ ਐ ਕਰ। ਇਹ ਕਹੇ ਜਿਹੇ ਨੇ ਤੇਰੇ ਭਾਈਆਂ ਨੂੰ ਅਕਲ ਉਕਲ ਹੈਗੀ ਆ ਕਿ ਨਾ? ਸਲਾਹ ਕਿਸੇ ਨੂੰ ਤਾਂ ਦਿੰਦੇ ਹੁੰਦੇ ਨੇ ਜੇ ਪਹਿਲਾਂ ਪਤਾ ਹੋਵੇ ਸਾਰਾ, ਵੀ ਆਹ ਨੌਲੇਜ ਹੋਵੇ ਬੰਦੇ ਨੂੰ।
ਬੇ ਮੇਰੇ ਭਾਈਆਂ ਨੂੰ ਤਾਂ ਆਪ ਘਾਟਾ ਪੈ ਗਿਆ, ਕਾਹਨੂੰ ਕੋਸੀ ਜਾਨਾ। ਨਾਲੇ ਵੀਰੇ ਨੇ ਇੱਕ ਸਲਾਹ ਦਿੱਤੀ ਆ ਹੁਣ। ਵੀਰਾ ਕਹਿੰਦਾ ਵੀ ਚੱਲ ਕੋਈ ਨਾ, ਹੁਣ ਤਾਂ ਜੋ ਹੋ ਗਿਆ ਹੋ ਗਿਆ।
ਉਹਨੇ ਕੀ ਸਲਾਹ ਦੇਤੀ ਤੈਨੂੰ ਹੁਣ? ਅੱਜ ਤੱਕ ਉਹਨੇ ਕੋਈ ਚੱਜ ਦੀ ਸਲਾਹ ਦਿੱਤੀ ਐ? ਮੇਰਾ ਸਾਲਾ ਜਦੋਂ ਬੋਲੂ ਨੁਕਸਾਨ ਹੀ ਕਰਾਊ।
ਨਾਲੇ ਕੀ ਮਾੜੀ ਸਲਾਹ ਦਿੱਤੀ ਉਹਨਾਂ ਨੇ? ਚੰਗੀ ਸਲਾਹ ਦਿੰਦੇ ਨੇ ਉਹ ਤਾਂ, ਤਾਂ ਕਹਿ ਦਿੰਦੇ ਨੇ ਵੀ ਸਾਡੀ ਭੈਣ ਵਿਆਹੀ ਹੋਈ ਆ, ਨਹੀਂ ਤੈਨੂੰ ਤਾਂ ਐਵੇਂ ਨਹੀਂ ਕੋਈ ਕੁੱਤਾ ਪੁੱਛਦਾ।
ਉਹ ਕੁੱਤਾ ਨਹੀਂ ਪੁੱਛਦਾ ਮੈਨੂੰ, ਸਾਲੇ ਪੁੱਛਦੇ ਨੇ, ਕੁੱਤਿਆਂ ਵਰਗੀ ਨੇ ਨਾ।
ਨਾਲੇ ਵੀਰਾ ਪਤਾ ਕੀ ਕਹਿੰਦਾ?
ਹਾਂ।
ਕਹਿੰਦਾ ਵੀ ਆਲੂ ਵਾਲੇ ਖੇਤ 'ਚ ਨਾ ਮੱਕੀ ਬਹੁਤ ਟੌਪ ਦੀ ਹੁੰਦੀ ਆ, ਵੀ ਇਸ ਵਾਰੀ ਤੁਸੀਂ ਮੱਕੀ ਲਾ ਲਓ, ਮੱਕੀ 'ਚ ਘਾਟਾ ਨਹੀਂ ਪੈਂਦਾ।
ਹਾਂ, ਇਹ ਕਾਨੂੰਨ ਨਹੀਂ ਪੈਂਦਾ। ਮੈਂ ਤਾਂ ਤੁਹਾਡੀ ਪਹਿਲਾਂ ਮੰਨ ਕੇ ਪਛਤਾਇਆ, ਮੈਂ ਨਹੀਂ ਬਾਈ ਕੁਛ ਲਾਉਂਦਾ। ਆਪਾਂ ਤਾਂ ਜਿਹੜਾ ਚੱਲਦਾ ਜਿਵੇਂ, ਮੈਂ ਤਾਂ ਸ਼ੁਰੂ ਤੋਂ ਉਵੇਂ ਹੀ ਚਲਾਉਂਗਾ ਮੱਕੀ।
ਲੈ ਹਰ ਵਾਰੀ ਥੋੜੀ ਹੁਣ ਘਾਟਾ ਪੈਂਦਾ, ਕਮਾਲ ਕਰਤੀ ਤੁਸੀਂ ਵੀ।
ਇਹ ਆਪਾਂ ਕਦੇ ਲਾਈ ਨਹੀਂ ਕਰੀ ਨਹੀਂ ਮੱਕੀ, ਆਪਾਂ ਨੂੰ ਭੇਤ ਨਹੀਂ ਹੈਗਾ।
ਜੇ ਆਪਾਂ ਲਾਵਾਂਗੇ ਤਾਂ ਹੀ ਪਤਾ ਲੱਗੂਗਾ ਵੀ ਕਿੰਨਾ ਕੁ ਪ੍ਰੋਫਿਟ ਹੁੰਦਾ।
ਫਿਰ ਆਪਾਂ ਐ ਕਰਦੇ ਆ, ਥੋੜਾ ਜਿਹਾ ਥੋਂ ਲਾ ਲੈਂਦੇ ਆ, ਐ ਕਰਦੇ ਆ, ਆਪਾਂ ਅੱਧਾ ਕੁ ਕਿੱਲਾ ਲਾ ਕੇ ਦੇਖ ਲੈਂਦੇ ਆ।
ਕਾਹਨੂੰ, ਕਿੱਲਾ ਦੋ ਕਿੱਲਾ ਤਾਂ ਲਾ ਕੇ ਦੇਖਣਾ, ਤਾਂ ਹੀ ਫਾਇਦਾ ਹੋਊ।
ਯਾਰ ਤੂੰ ਝੁੱਗਾ ਚੌੜ ਕਰਾਏਂਗੀ, ਤੂੰ ਮੇਰੀ ਮੰਨ ਲੈ ਗੱਲ, ਤੂੰ ਹਟਦੀ ਨਹੀਂ।
ਤੂੰ ਇਸ ਵਾਰੀ ਮੇਰੀ ਮੰਨ ਲਾ, ਜੇ ਇਸ ਵਾਰੀ ਨਾ ਹੋਇਆ ਫੇਰ ਨਹੀਂ ਅੱਗੇ ਨੂੰ ਤੈਨੂੰ ਸਲਾਹ ਦਿੰਦੀ ਮੈਂ।
ਹਰੇਕ ਬਰਬਾਦ ਬੰਦੇ ਦੇ ਪਿੱਛੇ ਇੱਕ ਔਰਤ ਦਾ ਹੱਥ ਹੁੰਦਾ। ਇਹ ਕਹਾਣੀ ਇਹ ਮੇਰੇ ਤੋਂ ਬਣੂਗੀ, ਇਹ ਕਹਾਵਤ ਦੇਖੀ ਤੂੰ ਬਣੂਗੀ 100%, ਮੈਨੂੰ ਪਤਾ ਹੈ। ਜਦੋਂ ਤੂੰ ਸਲਾਹ ਦਿੰਨੀ ਐ ਉਦੋਂ ਮੇਰਾ ਕੰਮ ਬਣਦਾ ਹੀ ਨਹੀਂ, ਮੈਨੂੰ ਪਤਾ ਹੈ ਨਾ ਇਤਕੀ ਬਣਨਾ।
ਲੈ ਕਿਹੜੀ ਕਿਹੜੀ ਸਲਾਹ ਮਾੜੀ ਦਿੱਤੀ ਆ ਦੱਸ?
ਹਾਂ, ਫਿਰ ਕਿੰਨੇ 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 ਦੀ ਨਿਕਲੀ ਐ ਮੱਕੀ?
ਚੱਲ
ਉਹਨਾਂ ਦੇ ਕਿੰਨੇ ਦੀ ਨਿਕਲਦੀ ਐ?
ਉਹਨਾਂ ਦੇ ਤਾਂ 1.5-1.5 ਲੱਖ ਦੀ ਨਿਕਲ ਜਾਂਦੀ ਆ।
ਕਿੱਲੇ ਚੋਂ 1.5 ਲੱਖ ਦੀ ਮੱਕੀ?
ਆਹੋ, ਤੇ ਸਾਹਮਣੇ ਤਾਂ ਕਹਿ ਕੇ ਹਟਿਆ ਹੁਣ।
ਯਾਰ ਡੇਢ ਦੀ ਤਾਂ ਕਦੇ ਸੁਣੀ ਨਹੀਂ ਹੈਗੀ ਅੱਜ ਤੱਕ।
ਇੱਕ ਵਾਰੀ ਆਪਾਂ ਲਾ ਕੇ ਦੇਖ ਲੈਂਦੇ ਆ, ਕੀ ਹਰਜਾ।
ਤੂੰ ਰਹਿਣ ਦੇ, ਮੈਂ ਮੇਰੀ ਮੰਨ ਲੈ ਤੂੰ,
ਮੈਂ ਕਹਿੰਨੀ ਇੱਕ ਵਾਰੀ ਲਾ ਕੇ ਦੇਖ ਲਾ,
ਮੈਂ ਕਹਿੰਦਾ ਰਹਿਣ ਦੇ।
ਜੇ 1.5 ਲੱਖ ਬਣ ਗਿਆ ਮਾੜੀ ਗੱਲ ਆ। ਬਾਕੀ ਤੂੰ ਸੋਚ ਲੈ ਭਾਈ, ਮੈਂ ਤਾਂ ਤੈਨੂੰ ਸਲਾਹ ਦੇਤੀ ਹੁਣ।
ਚੱਲ ਤੇਰੇ ਕਹੇ ਤੋਂ ਫਿਰ ਹੁਣ ਤੂੰ ਕਹਿਣੀ ਯਾਰ, ਫਿਰ ਲਾ ਦੇਣਾ। ਜੇ ਘਾਟਾ ਪੈ ਗਿਆ ਐਤਕੀ, ਮੈਂ ਤੇਰੇ ਭਾਈ ਦੇ ਲਫੜੇ ਲਾ ਕੇ ਆਊਂ ਫਿਰ, ਮੈਂ ਪਹਿਲਾਂ ਕਹਿਣਾ।
ਨਹੀਂ ਪੈਂਦਾ, ਲਾ ਕੇ ਤਾਂ ਦੇਖ।
ਪੱਕੀ ਗੱਲ ਹੈ?
ਹੁਣ ਤੇਰੇ ਸਾਹਮਣੇ ਗੱਲ ਕਰੀ ਨੀ।
1.5 ਲੱਖ ਦੀ ਯਾਰ, ਕਿਹੜੀ ਦੁਨੀਆ 'ਚ ਰਹਿੰਦਾ ਇਹਦਾ ਭਾਈ? ਲੈ ਚੰਦ ਤੇ ਜਾ ਕੇ ਖੇਤੀ ਕਰਦਾ ਉਹ, ਉੱਥੇ ਜ਼ਿਆਦੇ ਉਪਜਾਊ ਹੈ ਮਿੱਟੀ। ਦੇਖਦੇ ਆ ਜਰਾ।
ਉਹ ਨਾ ਭਰਾਵਾ ਨਾ, ਤੂੰ ਨਾ ਪੰਗਾ ਲੈ ਮੱਕੀ ਨਾਲ। ਰਿਸ਼ਤੇਦਾਰ ਕਹਿੰਦਾ ਹੈ। ਦੇਖ, ਮੈਂ ਤੈਨੂੰ ਚੰਗੀ ਸਲਾਹ ਦਿੰਦਾ, ਦੇਖ ਜੇ ਤਾਂ ਤੈਂ ਕੱਢਣਾ ਉਹਦੇ ਨਾਲ ਬੈਰ ਭਾਈ, ਫਿਰ ਤੈਨੂੰ ਕਹਿ ਦੇ ਵੀ ਮੱਕੀ ਬੀਜ ਲੈ, ਸਲਾਹ ਦੇ ਦੇ ਉਹਨੂੰ। ਜੇ ਤੇਰਾ ਮੋਹ ਪਿਆਰ ਹੈ, ਫੇਰ ਨਾ ਕਹੀਂ ਉਹਨੂੰ ਮੱਕੀ ਬੀਜਣ ਨੂੰ। ਮੇਰੇ ਵਾਲੇ ਸਾਲੇ ਨੇ ਤਾਂ ਪਤਾ ਨਹੀਂ ਭੈਣ ਦੇ ਖਸਮ ਨੇ ਕਿਹੜਾ ਬੈਰ ਕੱਢਿਆ। ਮੈਂ ਉਹਦਾ ਕੀ ਮਾੜਾ ਕਰਤਾ ਬਾਈ? ਕਿੱਲੇ ਦੀ ਮੱਕੀ ਤੀ ਓਏ, ਕਿੱਲੇ ਦੀ ਸਾਰੀਆਂ ਡੂੜ ਪੰਡ ਨਿਕਲੀ ਹੋਊਗੀ, ਖਰਾਬ ਹੀ ਰਹੀ ਸਾਰੀ ਮੱਕੀ, ਖਰਾਬ ਹੀ ਹੋ ਗਈ, ਸੁੰਡੀ ਖਾ ਗਈ ਪਤਾ ਨਹੀਂ ਕਿਵੇਂ। ਉਹ ਚੱਲ ਚੰਗਾ, ਮੈਂ ਫੇਰ ਕਰਦਾ ਮਾੜਾ ਜਿਹਾ। ਲੈ ਦੱਸ, ਲੋਕ ਤਾਂ ਐ ਫੋਨ ਲਾ ਲਾ ਕੇ ਨਾ ਐ ਸਲਾਹ ਲੈਂਦੇ ਨੇ ਜਿਵੇਂ ਗਾਂ ਦੀ ਲੱਖ ਰੁਪਏ ਦੀ ਕਿੱਲੇ ਚੋਂ ਮੱਕੀ ਨਿਕਲੀ ਆ।
ਆ ਲਓ ਪਾਣੀ ਪੀਓ।
ਦੇਖ ਤਾਂ ਲੈ, ਮੈਂ ਚੱਕਣ ਨੂੰ ਵੀ ਜੀ ਨਹੀਂ ਕਰਦਾ, ਕਿਹੜੇ ਹੌਸਲੇ ਨਾਲ ਦੇਖਾਂ।
ਨਾਲੇ ਚੱਲ ਫੇਰ ਕੀ ਹੋ ਗਿਆ, ਇਹ ਤਾਂ ਹੁਣ ਕਿਸਮਤ ਦੀਆਂ ਗੱਲਾਂ, ਕਦੇ ਰੇਟ ਹੋ ਜਾਂਦਾ ਕਦੇ ਨਹੀਂ ਹੁੰਦਾ। ਨਾਲੇ ਮੇਰੇ ਭਰਾਵਾਂ ਨੇ ਕਿਹੜਾ ਗਲਤ ਸਲਾਹ ਦੇਈ ਆ? ਤੂੰ ਲੋਕਾਂ ਕੋਲ ਬਦਨਾਮੀ ਕਰੀ ਜਾ ਰਿਹਾ ਉਹਨਾਂ ਦੀ। ਦੱਸ।
ਬਦਨਾਮੀ ਤੇਰੇ ਭਾਈ ਨੇ ਆਪ ਐਤਕੀ ਬੀਜੀ ਦੀ ਮੱਕੀ?
ਬੀਜੀ ਆ, ਉਹ ਤਾਂ ਹਰ ਸਾਲ ਬੀਜਦੇ ਆ। ਉਹਨਾਂ ਦੇ ਤਾਂ ਕਦੇ ਲੱਖ ਦੀ ਹੁੰਦੀ ਆ, ਕਦੇ 80,000 ਦੀ ਹੁੰਦੀ ਆ।
ਹੁਣ ਆ 80,000 ਦੀ ਮੈਨੂੰ ਐ ਤਾਂ ਦੱਸ ਦੇ ਮੈਂ ਕਿਹੜੇ ਖਾਤੇ ਪਾਵਾਂ ਇਹਨੂੰ। ਐ ਦੱਸ ਦੇ ਕਿਹੜਾ ਲਊ ਇਹਨੂੰ 80,000 ਦੀ, ਕਿਹੜੇ ਹਿਸਾਬ ਨਾਲ ਕਹਿਤਾ ਤੈਂ? ਹਾਏ ਓਏ ਰੱਬਾ,
ਮੈਨੂੰ ਤਾਂ ਐ ਲੱਗਦਾ ਵੀ ਸਲਾਹ ਤਾਂ ਉਹਨੇ ਸਹੀ ਦੇਈ ਸੀ, ਪਰ ਤੂੰ ਨਹੀਂ ਇਹਦਾ ਧਿਆਨ ਰੱਖਿਆ।
ਇਹ ਧਿਆਨ ਰੱਖਿਆ, ਧਿਆਨ ਨੂੰ ਹੁਣ ਮੈਂ ਤੇ ਸੁਰਖੀ ਪਾਊਡਰ ਲਾ ਕੇ ਆਇਆ ਕਰਦਾ ਰੋਜ਼, ਹੋਰ ਇਹਦਾ ਧਿਆਨ ਕੀ ਰੱਖਦੇ ਹੁੰਦੇ ਨੇ? ਪਾਣੀ ਪਾਉਂਦਾ ਸੀ, ਰੇਹ ਪਾਉਂਦਾ ਸੀ, ਸਪਰੇਹਾਂ ਕਰਤੀਆਂ।
ਮੇਰਾ ਮਨ ਨਹੀਂ ਮੰਨਦਾ। ਦੇਖ, ਮੈਨੂੰ ਤਾਂ ਐ ਲੱਗਦਾ ਵੀ ਆਪਣੇ ਜਿਹੜੇ ਆਲੇ ਦੁਆਲੇ ਵਾਲੇ ਖੇਤ ਹੈ ਨਾ, ਉਹਨਾਂ ਨੇ ਨਾ ਕਿਤੇ ਤੋੜ ਲਈ ਹੋਵੇ ਚੋਰੀ।
ਇਹ ਕਾਨੂੰ ਤੋੜ ਲਈ ਹੋਵੇ, ਕੁੱਕੜੀਆਂ ਤਾਂ ਪੂਰੀਆਂ ਦੀ ਵਿੱਚ ਸੁੰਡੀ ਪੈ ਰਹੀ ਤੀ। ਮੇਰੀ ਗੱਲ ਸੁਣ ਲੈ ਤੂੰ ਪਹਿਲਾਂ ਮੈਨੂੰ ਆਈ ਆਲੂਆਂ ਦੀ ਸਲਾਹ ਦਿੱਤੀ, ਉਹ ਚ ਵੀ ਘਾਟਾ ਪਵਾਇਆ। ਕਹਿੰਦੀ ਕੋਈ ਨਹੀਂ, ਮੇਰੇ ਭਾਈਆਂ ਨੂੰ ਤਾਂ ਘਾਟਾ ਪੈ ਗਿਆ ਐਤਕੀ, ਐਤਕੀ ਤਾਂ ਕਹਿੰਦੀ ਆਲੂ ਸਾਰਿਆਂ ਦੀ ਖਰਾਬ ਨਿਕਲੇ ਨੇ। ਮੈਂ ਜਰ ਗਿਆ, ਪਰ ਕੋਈ ਨਹੀਂ, ਐਤਕੀ ਮੱਕੀ। ਹਾਏ ਓਏ ਰੱਬਾ, ਮੇਰੇ ਨਾਲ ਹੀ ਕਿਉਂ ਮਾੜੀ ਹੁੰਦੀ ਹੁੰਦੀ ਐ।
ਚੱਲ ਫਿਰ ਇਸ 'ਚ ਮੇਰੇ ਭਾਈਆਂ ਦਾ ਕਸੂਰ ਥੋੜੀ ਆ।
ਸੱਚ ਕਿਹਾ ਕਿਸੇ ਨੇ, ਔਰਤ ਦੇ ਪਿੱਛੇ ਕਦੇ ਨਾ ਲੱਗੋ, ਔਰਤ ਦੇ ਪਿੱਛੇ ਕਦੇ ਨਾ ਲੱਗੋ। ਮੈਂ ਪਛਤਾ ਰਿਹਾ ਬਾਈ, ਬਹੁਤ ਪਛਤਾ ਰਿਹਾ ਮੈਂ।
ਲੈ ਹੁਣ ਮੈਂ ਤਾਂ ਸਹੀ ਸਲਾਹ ਦਈ ਆ, ਦੱਸ ਮੇਰਾ ਕੀ ਕਸੂਰ ਆ? ਨਾਲੇ ਮੇਰੇ ਭਰਾਵਾਂ ਦਾ।
ਆਹ ਦੇਖ ਲੈ, ਸਹੀ ਸਲਾਹ ਦੇਖ ਤੇਰੀ, ਦੇਖ ਸਹੀ ਸਲਾਹ ਦਿੱਤੀ।
ਚੱਲ ਕੋਈ ਨਾ, ਤੂੰ ਹੌਸਲਾ ਰੱਖ, ਫਿਰ ਕੀ ਹੋ ਗਿਆ, ਵਾਧੇ ਘਾਟੇ ਤਾਂ ਜ਼ਿੰਦਗੀ 'ਚ ਹੁੰਦੇ ਰਹਿੰਦੇ ਆ।
ਉਹ ਹੋਰ ਵੱਡਾ ਐ ਕਰੀ, ਵੱਡਾ ਨਾ ਜਿਹੜਾ 18 ਟੇਰਾ ਘੋੜਾ ਹੁੰਦਾ, 18 ਟੇਰੀ ਟਰੱਕ ਹੁੰਦਾ ਜਿਹੜਾ, ਉਹ ਮੰਗਾ ਲੈ, ਉਹ ਚ ਲੈ ਜਾਣਗੇ ਪਾ ਕੇ।
ਮੈਂ ਹਾਂ
ਕਹਿੰਦੇ 80,000 ਦੀ ਮੱਕੀ ਆ ਬਾਈ, ਮਾੜੇ ਮੋਟੇ ਚ ਤਾਂ ਜਾਣੀ ਨਹੀਂ। ਮੇਰੇ ਸਾਲ ਦੀ ਮੋਟਰਸਾਈਕਲ ਵਾਲੀ ਰੇੜੀ ਮਗਰ ਪਾ ਕੇ ਵੀ ਲੈ ਜੂ ਬੰਦਾ, ਜਾਣ ਲੱਗੇ ਨੂੰ ਵੀ ਬੇਸ਼ਰਮੀ ਆਊਗੀ ਵੀ ਆਹ ਵੇਚਣਾ ਹੈ ਕਿੱਲੇ ਦੀ ਮੱਕੀ।
ਚੱਲ ਤੂੰ ਫਿਕਰ ਨਾ ਕਰ, ਮੈਂ ਕਰਦੀ ਆ, ਮੇਰੇ ਵੀਰੇ ਨੂੰ ਫੋਨ ਕਰਕੇ ਪੁੱਛਦੀ ਆ।
ਫਿਰ ਪੁੱਛਦੀਆਂ ਨਹੀਂ, ਪੁੱਛਦੀਆਂ ਨਹੀਂ, ਉਹਨੂੰ ਲਾਂਭਾ ਦੇ, ਉਹਨੂੰ ਲਾਂਭਾ ਦੇ ਵੀ ਆਹ ਮੱਕੀ ਲੈ ਕੇ ਜਾਓ ਆਪਦੀ 80,000 ਦੀ ਨੂੰ ਕਿਹੜੇ ਖਾਤੇ ਪਾਈਏ ਬਾਈ। 20,000 ਰੁਪਇਆ ਤਾਂ ਖਰਚਾ ਕਰਤਾ, ਮੱਕੀ ਨਿਕਲੀ ਸਾਰੀ 3000 ਦੀ। ਉਹਦੇ ਲਾ ਫੋਨ ਲਾ ਕੇ ਕਹਿ ਉਹਨੂੰ, ਲਾ ਉਹਨੂੰ ਫੋਨ ਲਾ, ਫੜ ਕਹਿ ਉਹਨੂੰ,
ਚੱਲ ਮੈਂ ਵੀਰੇ ਨਾਲ ਕਰਦੀ ਆ ਗੱਲ, ਤੂੰ ਪਾਣੀ ਨਾਲੇ ਉੱਠ ਜਾ ਹੁਣ, ਮੱਕੀ ਦੇ ਨਾਲ ਆਪ ਸੁੱਕੇਂਗਾ ਇੱਥੇ ਬੈਠ ਕੇ।
ਦੇ ਉਹਨੂੰ ਲਾਂਭਾ ਦੇ। ਕਿੱਥੇ ਮੇਰੇ ਸਾਲੇ। ਆਏ ਓਏ ਰੱਬਾ, ਕਿਹੜੇ ਮਾੜੇ ਟਾਈਮਾਂ 'ਚ ਤਾਂ ਉਹ ਮੇਰਾ ਸਾਲਾ ਬਣਾਤਾ।
ਮੈਂ ਪੁੱਛਦੀ ਆ, ਕੋਈ ਨਾ।
ਆਏ ਓਏ ਰੱਬਾ।
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਵੀਰੇ। ਵੀਰੇ।
ਕੀ ਹੋ ਗਿਆ? ਕਿਵੇਂ ਸਾਂਝਾ ਚੜਾ ਰੱਖਿਆ?
ਮੈਂ ਕੀ ਦੱਸਾਂ, ਆ ਮੱਕੀ ਤਾਂ ਸਾਡੀ ਚੱਜ ਦੀ ਨਹੀਂ ਨਿਕਲੀ। ਤੇਰਾ ਜੀਜਾ ਤਾਂ ਨਾ ਆਕੜਿਆ ਬੈਠਿਆ, ਲੜ ਰਿਹਾ ਮੇਰੇ ਨਾਲ।
ਕਿਉਂ, ਆਏਂ ਕੀ ਕਹਿੰਦਾ? ਆਈਏ ਗੱਡੀ ਭਰ ਕੇ।
ਕਿੱਥੇ, ਸਾਡੀ ਤਾਂ ਜਮਾ ਹੀ ਨਹੀਂ ਹੋਈ ਹੈਗੀ, ਥੋੜੀ ਜਿਹੀ ਨਿਕਲੀ ਆ। ਉਹ ਤਾਂ ਮੈਨੂੰ ਗਾਲਾਂ ਕੱਢ ਰਿਹਾ, ਕਹਿੰਦਾ ਤੂੰ ਸਲਾਹ ਦਿੱਤੀ ਸੀ, ਤੇਰੇ ਭਾਈਆਂ ਨੇ ਸਲਾਹ ਦਿੱਤੀ ਆ।
ਕੀ ਮੱਕੀ?
ਹੋਰ।
ਓਹੋ, ਚੱਲ ਕੋਈ ਗੱਲ ਨਹੀਂ, ਐਤਕੀ ਦਾ ਪ੍ਰੀਤ ਸਾਨੂੰ ਵੀ ਘਾਟਾ ਪੈ ਗਿਆ।
ਸੱਚ? ਹਾਂ, ਮੈਂ ਪੁੱਛਣਾ ਸੀ ਕਿੰਨਾ ਕੁ ਘਾਟਾ ਪੈ ਗਿਆ? ਤੁਹਾਡੀ ਵੀ ਨਹੀਂ ਨਿਕਲੀ?
ਘਾਟਾ ਤਾਂ ਐਤਕੀ ਤੂੰ ਐਂ ਲਾ ਲੈ, ਆਪਾਂ ਨੂੰ ਕਿੱਲੇ ਮਗਰ 15-20 ਹਜ਼ਾਰ ਦਾ ਘਾਟਾ ਪੈ ਗਿਆ।
ਅੱਛਾ।
ਹੈ, 15-20 ਹਜ਼ਾਰ ਦਾ ਘਾਟਾ ਪੈ ਗਿਆ ਆਪਾਂ ਨੂੰ ਐਤਕੀ ਤਾਂ ਸਭ ਨੂੰ ਇਹ ਘਾਟਾ ਪੈ ਗਿਆ।
ਫੇਰ?
ਇਹ ਐਤਕੀ ਕੋਈ ਬਿਮਾਰੀ ਬਮੂਰੀ ਆ ਗਈ ਕੁਛ ਭਾਈ, ਇਹਨੇ ਗੌਰ ਕਾ ਪਹਿਲੀ ਵਾਰੀ ਲਾਈ ਆ, ਗੌਰ ਘੱਟ ਹੋਈ ਹੋਣੀ।
ਫੇਰ ਹੁਣ ਕੀ ਕਰਾਂਗੇ ਆਪਾਂ? ਹੁਣ ਕੀ ਲਾਵਾਂਗੇ ਅੱਗੇ ਨੂੰ?
ਹੁਣ ਤਾਂ ਐ ਵੀ ਮੱਕੀ ਦਾ ਦੇਖ ਦੋ ਘਾਟੇ ਪੈ ਗਏ, ਇੱਕ ਆਲੂ ਵਾਲਾ, ਇੱਕ ਮੱਕੀ ਵਾਲਾ। ਇਹ ਤਾਂ ਹੁਣ ਇੱਕੇ ਚੀਜ਼ ਪੂਰਾ ਕਰ ਸਕਦੀ ਹੈ।
ਫਿਰ ਹੋਰ ਕੋਈ ਸਲਾਹ ਦੇ ਦੇ ਵਧੀਆ, ਜਿਸ ਨਾਲ ਮਤਲਬ ਇਹ ਘਾਟਾ ਪੂਰਾ ਹੋ ਜੇ ਹੁਣ।
ਤੁਸੀਂ ਘਾਟਾ ਪੂਰਾ ਹੋ ਜੂ ਵਧੀਆ, ਮਿਹਨਤ ਤਾਂ ਹੋਊ ਥੋੜੀ ਜਿਹੀ ਕਰਨੀ ਪਊ ਮਿਹਨਤ ਤਾਂ ਇਹਨੂੰ। ਦੇਖ ਮੇਰੀ ਹਾਂ ਹਾਂ, ਮੇਰੀ ਗੱਲ ਸੁਣ, ਤੁਸੀਂ ਲਾ ਲਓ ਫੁੱਲ।
ਚੱਲ ਮਿਹਨਤ ਤਾਂ ਮੈਂ ਕਹਿ ਦੂੰਗੀ, ਕਰ ਲੂਗਾ। ਅੱਛਾ, ਫੁੱਲਾਂ 'ਚ ਬਚ ਜੂ ਕੁਛ?
ਹਾਂ, ਲੈ ਫੁੱਲਾਂ 'ਚ ਤਾਂ ਕਮਾਈ ਏ ਕਮਾਈ ਆ, 250 ਰੁਪਏ ਕਿੱਲੋ ਨੇ।
ਹੈਂ?
ਹੋਰ ਕੀ ਨਾ।
ਐਨੇ ਮਹਿੰਗੇ ਨਹੀਂ?
ਗੱਡੀਆਂ ਤੇ ਲੈ ਗੱਡੀਆਂ ਤੇ ਫੁੱਲ ਲੱਗਦੇ ਨੇ, ਜਦੋਂ ਆਪਾਂ ਬਰਾਤ ਲੈ ਕੇ ਜਾਂਦੇ ਆ ਉਹਦੇ ਤੇ ਫੁੱਲ ਲੱਗਦੇ ਨੇ, ਕੋਈ ਪੂਜਾ ਪਾਠ ਕਰਾਉਂਦਾ ਉੱਥੇ ਫੁੱਲਾਂ ਦੀ ਲੋੜ ਪੈਂਦੀ ਹੈ। ਹੈਂ, ਅੱਜ ਕੱਲ੍ਹ ਆਹ ਫੁੱਲਾਂ ਦੀ ਤਾਂ ਪ੍ਰੀਤ ਲੋੜ ਪੈਂਦੀ ਹੀ ਰਹਿੰਦੀ ਹੈ। ਫੁੱਲ ਤਾਂ ਗੱਲ ਕਰ, ਮਿਹਨਤ ਤਾਂ ਕਰਨੀ ਪਊ ਬਈ, ਮਿਹਨਤ ਤਾਂ ਕਰਨੀ ਪਊ।
ਚੱਲ ਮੈਂ ਦੇਖਦੀ ਆ, ਕਰਦੀ ਆ ਤੇਰੇ ਜੀਜੇ ਨਾਲ ਸਲਾਹ।
ਹਾਂ, ਤੂੰ ਉਹਨੂੰ ਐਂ ਕਹਦੇ ਫੁੱਲ ਲਾ ਲੈ, ਇੱਕ ਤਾਂ ਲਾ ਲੂ ਗੇਂਦਾ।
ਅੱਛਾ।
ਇੱਕ ਲਾ ਲੂ ਗੁਲਾਬ ਦਾ। ਉਹਨੂੰ ਐਂ ਕਹਦੇ ਵੀ ਫੁੱਲ ਲਾ ਲੈ, ਕੋਈ ਚੱਕਰ ਵਾਲੀ ਗੱਲ ਨਹੀਂ, ਸਭ ਬਾਰੇ ਨਿਆਰੇ ਹੋ ਜਾਣਗੇ, ਕੋਈ ਗੱਲ ਨੀ।
ਚੱਲ ਠੀਕ ਹੈ ਵੀਰੇ, ਮੈਂ ਉਹਨੂੰ ਦਿੰਨੀ ਆ ਸਲਾਹ ਵੀ ਫੁੱਲ ਲਾ ਲੈ, ਦਿਲ ਨਾ ਛੋਟਾ ਕਰ।
ਹਾਂ ਹਾਂ, ਦਿਲ ਨਾ ਛੋਟਾ ਕਰ, ਕਹਿੰਦੇ ਫੁੱਲ ਲਾ ਲੈ ਰਾ ਬਾਪ, ਕੋਈ ਚੱਕਰ ਨੀ।
ਉਹ ਤਾਂ ਦੇਖੀ ਬੈਠਾ ਰੋਈ ਜਾਂਦਾ, ਉੱਠਿਆ ਹੀ ਨਹੀਂ ਹੈਗਾ ਸਵੇਰ ਦਾ, ਮੱਕੀ ਦੇ ਨਾਲ ਹੀ ਬੈਠਾ।
ਉਹ ਤਾਂ ਉਹੀ ਰੋਈ ਜਾਂਦਾ, ਉਹ ਤਾਂ ਉਹੀ ਮੇਰਾ ਸਾਲਾ ਰੋਣ ਸੂਰਤ ਹੈ। ਉਹਨੂੰ ਐਂ ਕਹਦੀ, ਕਹਦੇ ਵੀ ਫੁੱਲ ਲਾ ਲੈ, ਕੋਈ ਚੱਕਰ ਵਾਲੀ ਗੱਲ ਨਹੀਂ, ਕੋਈ ਨਾ ਮੈਂ ਆਪੀ ਗੇੜਾ ਮਾਰ ਜੂੰ, ਫੁੱਲ ਆ ਕੇ ਮੈਂ ਆਪੀ ਦੇਖ ਜੂੰ।
ਮੈਨੂੰ ਤਾਂ ਐਂ ਲੱਗ ਰਿਹਾ ਵੀ ਕਿਤੇ ਨੂੰ ਟੈਕ ਟੂਕ ਹੀ ਨਾ ਹੋ ਜੇ ਦੇਖ ਕੇ। ਚੱਲ ਮੈਂ ਕਹਿੰਨੀ ਆ, ਮੈਂ ਉਹਨੂੰ ਸਲਾਹ ਦਿੰਨੀ ਆ।
ਕਾਹਨੂੰ ਹੋ ਜੇ ਅਟੈਕ ਕੋਈ, ਹਾਂ ਹਾਂ, ਫੁੱਲ ਲਾ ਲੈ।
ਹਾਂ, ਮੈਂ ਕਹਿੰਨੀ ਆ ਵੀ ਫੁੱਲ ਲਾ ਲਾ।
ਹਾਂ, ਫੁੱਲ ਲਾ ਲੈ। ਠੀਕ।
ਹਲੇ ਹੋਈ ਨਹੀਂ ਤੇਰੀ ਗੱਲ।
ਹੋ ਗਈ ਬਸ।
ਜਿਹੜੀ ਹੈਗੀ ਆ ਵੀ ਨਾ ਖਰਾਬ ਕਰ ਲਈਏ।
ਹੋ ਗਈ ਗੱਲ ਤਾਂ ਮੇਰੀ।
ਕੀ ਕਹਿੰਦੇ ਨੇ ਹੁਣ? ਕੀ ਕਰਿਆ ਕੀ ਉਹਨਾਂ ਦੀ? ਉਹਨਾਂ ਦੀ ਕਿੰਨੇ ਦੀ ਨਿਕਲੀ ਆ, ਦੱਸੀ?
ਐਤਕੀ ਤਾਂ ਉਹਨਾਂ ਨੂੰ ਵੀ ਘਾਟਾ ਪੈ ਗਿਆ।
ਘਾਟਾ ਪੈ ਗਿਆ? ਇਹ ਤੇਰਾ ਬੇਜੇ ਬੇੜਾ ਤੇਰਾ, ਮਾੜੇ ਕਰਮ ਵਾਲੀਏ। ਪਹਿਲਾਂ ਤਾਂ ਤੈਂ ਆਲੂਆਂ 'ਚ ਘਾਟਾ ਪਵਾਇਆ, ਕਹਿੰਦੀ ਕੋਈ ਨਾ ਹੌਸਲਾ ਰੱਖ, ਉਹਨਾਂ ਨੂੰ ਵੀ ਘਾਟਾ ਪੈ ਗਿਆ। ਫੇਰ ਤਾਂ ਮੱਕੀ 'ਚ ਘਾਟਾ ਪਵਾਇਆ, ਕਹਿੰਦੀ ਕੋਈ ਨਹੀਂ, ਉਹਨਾਂ ਨੂੰ ਵੀ ਘਾਟਾ ਪੈ ਗਿਆ। ਅੱਗੇ ਕਹਿੰਦੀ ਉਹਨਾਂ ਨੇ ਗੱਡੀਆਂ ਲੈ ਲਈਆਂ, ਮੋਟਰਸਾਈਕਲ ਲੈ ਲਏ। ਘਾਟਾ ਪਈ ਜਾਂਦਾ, ਕਾਹਦੇ ਨਾਲ ਲਈ ਜਾਂਦੇ ਨੇ ਉਹ ਸੰਦ ਸੰਦੇੜੇ?
ਮੇਰੀ ਗੱਲ ਸੁਣ ਲਾ, ਮੈਨੇ ਵੀਰੇ ਨਾਲ ਗੱਲ ਕਰੀ ਸੀ।
ਗੱਲ ਕਰੀ ਤੀ, ਗੱਲ ਕਰੀ ਤੀ, ਡਿਪਟੀ ਲੱਗਿਆ ਉਹ, ਗੱਲ ਕਰੀ ਤੀ।
ਗੱਲ ਤਾਂ ਸੁਣ ਲਾ ਪੂਰੀ।
ਮੇਰਾ ਸਾਲਾ ਮੁੱਛਲ ਜਾ ਮੇਰੇ ਧੱਕੇ ਚੜ ਗਿਆ ਨਾ ਜਿੱਦੇ, ਫੇਟੂ ਬਹੁਤ ਉਹਨੂੰ ਮੈਂ, ਬਹੁਤ ਲਹੂ ਪੀ ਰੱਖਿਆ।
ਚੱਲ ਹੁਣ ਤਾਂ ਕਾਹਨੂੰ ਗੁੱਸਾ ਹੋਈ ਜਾਂਦਾ? ਹੁਣ ਕਿਸਮਤ ਤਾਂ ਆਪਣੀ ਮਾੜੀ ਆ।
ਹਾਂ, ਗੁੱਸਾ ਹੋਈ ਜਾਂਦਾ। ਆਪਣੀ ਮਾੜੀ ਐ।
ਮੇਰੀ ਗੱਲ ਸੁਣ, ਉਹ ਕਹਿੰਦਾ ਸੀ, ਕਹਿੰਦਾ ਇਸ ਵਾਰੀ ਤਾਂ ਸਾਨੂੰ ਵੀ ਘਾਟਾ ਪੈ ਗਿਆ। ਕਹਿੰਦੇ ਪਰ ਤੁਸੀਂ ਦਿਲ ਨਾ ਛੋਟਾ ਕਰੋ, ਕੋਈ ਗੱਲ ਨਹੀਂ, ਹੋ ਜਾਂਦਾ ਕਈ ਵਾਰੀ।
ਫਿਰ ਕੀ ਕਰੀਏ? ਦਿਲ ਨਾ ਛੋਟਾ ਕਰੋ, ਹੋਰ ਹੱਲ ਵੀ ਤਾਂ ਹੋਵੇ ਕੋਈ।
ਮੈਨੂੰ ਉਹਨੇ ਇੱਕ ਹੋਰ ਸਲਾਹ ਦੇਤੀ।
ਦੇਤੀ ਸਲਾਹ ਇਹਨੂੰ।
ਹੈਂ?
ਕੀ ਸਲਾਹ ਦਿੱਤੀ ਉਹਨੇ? ਉਹ ਤਾਂ ਮਾੜੀ ਸਲਾਹ ਹੀ ਦਿੰਦਾ 24 ਘੰਟੇ।
ਮਾੜੀ ਨਹੀਂ, ਇਸ ਵਾਰੀ ਤਾਂ ਵਧੀਆ।
ਕੀ ਕਹਿੰਦਾ?
ਉਹ ਕਹਿੰਦਾ ਵੀ ਮੱਕੀ 'ਚ ਤਾਂ ਦੇਖ ਸਾਨੂੰ ਵੀ ਘਾਟਾ ਪਿਆ, ਐਤਕੀ ਨਾ ਤੁਸੀਂ ਫੁੱਲ ਲਾ ਲਓ।
ਦੀ ਭੈਣ ਨੂੰ, ਤੈਨੂੰ ਤਾਂ ਮੈਂ ਲਵਾਉਣਾ ਬਗੀਚਾ ਹਲੇ ਨਾ। ਤੈਨੂੰ ਸ਼ਰਮ ਨਹੀਂ ਆਉਂਦੀ ਕਹਿੰਦੀ ਨੂੰ? ਫੁੱਲ ਲਾ ਜਾ, ਭੱਜ ਇੱਥੋਂ। ਫੁੱਲ ਲਾ ਲਓ, ਫੁੱਲ ਲਾ ਲਓ। ਸਲਾਹ ਦਿੱਤੀ ਐ, ਭੈਣ ਕਢਾਵੇ ਤੁਹਾਡੀ ਇਹੋ ਜੀ ਸਲਾਹ ਖੜ ਕੇ। ਮੇਰੇ ਸਾਲਿਆਂ ਨੇ ਲਹੂ ਪੀ ਲਿਆ, ਕਦੇ ਆਲੂ, ਕਦੇ ਮੱਕੀ, ਕਦੇ ਫੁੱਲ। ਭਾਈ ਸਾਡੀ ਤਾਂ ਜੀਰੀ ਲੋਟ ਆਉਂਦੀ ਐ, ਅਸੀਂ ਤਾਂ ਜੀਰੀ ਲਾਵਾਂਗੇ। ਕਿੱਥੇ ਲਹੂ ਪੀਤਾ, ਸਾਡੇ ਨਹੀਂ ਲੋਟ ਆਉਂਦੀਆਂ ਇਹ ਫਸਲਾਂ।